Muktsar ਸਾਹਿਬ ਦੇ ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ ਖੜੇ ਹੈਗੇ ਆ ਔਰ ਪਿੱਛੇ ਜਿਹੜੀਆਂ ਤਸਵੀਰਾਂ ਕੁਝ ਬਿਆਨ ਕਰ ਰਹੀਆਂ ਨੇ ਔਰ ਤਸਵੀਰਾਂ ਦੇਖ ਕੇ ਤੁਸੀਂ ਦੇਖ ਸਕਦੇ ਹੋ ਕਿ ਇਦਾਂ ਲੱਗ ਰਿਹਾ ਹੋਵੇਗਾ ਜਿਵੇਂ ਕੋਈ ਸੂਆ ਹੋਊਗਾ ਜਾਂ ਕੋਈ ਹੋਰ ਹੋਊਗਾ, ਲੇਕਿਨ ਇਹ ਸੜਕ ਆ ਮੇਨ ਸਿਵਲ ਹਸਪਤਾਲ ਨੂੰ ਜਾਂਦੀ। ਦੂਜੇ ਪਾਸੇ ਇਹ ਇੱਧਰ ਸਿਵਲ ਹਸਪਤਾਲ ਹੈਗਾ। ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਹਾਲਾਤ ਕੀ ਨੇ ਇਹ ਤਸਵੀਰਾਂ ਦੇ ਜ਼ਰੀਏ ਬਖੂਬੀ ਤੁਸੀਂ ਸਮਝ ਸਕਦੇ ਹੈਗੇ ਹੋ। ਔਰ ਜੋ ਵੀ ਇੱਥੇ ਮਰੀਜ਼ ਦਵਾਈ ਲੈਣ ਦੇ ਲਈ ਆਉਂਦਾ ਹੈਗਾ, ਉਸ ਨੂੰ ਇਸੇ ਤਰ੍ਹਾਂ ਹੀ ਜਿਹੜਾ ਪਾਣੀ ਹੈਗਾ ਉੱਥੋਂ ਦੀ ਗੁਜ਼ਰ ਕੇ ਜਾਣਾ ਪੈਂਦਾ ਹੈਗਾ। ਔਰ ਦੱਸ ਦਈਏ ਕਿ ਇਸੇ ਸੜਕ ਤੋਂ ਔਰਤਾਂ, ਬੱਚੇ, ਐਂਬੂਲੈਂਸ ਔਰ ਹਸਪਤਾਲ ਦੇ ਵਿੱਚ ਜਿਹੜੇ ਡਾਕਟਰ ਨੇ, ਐਸਐਮਓ ਆ ਜਾਂ ਹੋਰ ਜਿਹੜੇ ਲੀਡਰ ਵੀ ਕਈ ਵਾਰੀ ਇੱਥੋਂ ਦੀ ਲੰਘ ਕੇ ਜਾਂਦੇ ਨੇ ਔਰ ਸਾਰੇ ਇੱਥੋਂ ਲੰਘ ਕੇ ਜਾਂਦੇ ਨੇ, ਕਿਉਂਕਿ ਮੇਨ ਸਿਵਲ ਹਸਪਤਾਲ ਦਾ ਇਹ ਰਾਹ ਹੈਗਾ। ਔਰ ਹਾਲਾਤ ਰਾਹ ਦੇ ਕੀ ਨੇ ਇਹ ਬਿਲਕੁਲ ਅੰਦਾਜ਼ਾ ਜਿਹੜਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈਗਾ। ਇਹ ਹਾਲਾਤ ਕੋਈ ਅੱਜ ਦੇ ਨਹੀਂ ਹੈਗੇ, ਇਹ ਹਾਲਾਤ ਕਾਫੀ ਸਾਲਾਂ ਤੋਂ ਬਣੇ ਹੋਏ ਨੇ। ਔਰ ਦੱਸ ਦਈਏ ਕਿ ਪਹਿਲਾਂ ਹਾਲਾਤ ਇਸ ਤੋਂ ਵੀ ਬੱਤਰ ਤੋਂ ਬੱਤਰ ਬਣ ਗਏ ਸੀਗੇ ਔਰ ਇੱਥੇ ਬਿਲਕੁਲ ਜਿਹੜਾ ਕੱਚਾ ਰਾਹ ਸੀਗਾ, ਲੇਕਿਨ ਫਿਰ ਇੱਥੇ ਜਿਹੜਾ ਇਸ ਨੂੰ ਠੀਕ ਕਰਵਾਉਣ ਦੇ ਲਈ ਇੱਕ ਇੱਟਾਂ ਦਾ ਜਿਹੜਾ ਖੜਵੰਜਾ ਉਹ ਲਾ ਕੇ ਜਿਹੜੀ ਸੜਕ ਆ ਉਹ ਤਿਆਰ ਕਰਤੀ, ਲੇਕਿਨ ਉਹ ਕਾਮਯਾਬ ਨਹੀਂ ਹੋਈ। ਉਸ ਦੇ ਹਾਲਾਤ ਕੀ ਹੋਏ ਨੇ ਕਿ ਸੀਵਰੇਜ ਦਾ ਪਾਣੀ ਆ ਜਿਹੜਾ ਗੰਦਾ ਪਾਣੀ ਫਿਰ ਵੀ ਖੜਾ ਹੋਇਆ ਹੈਗਾ। ਪਹਿਲਾਂ ਲੋਕਾਂ ਦੇ ਨਾਲ ਗੱਲਬਾਤ ਕਰ ਲੈਂਦੇ ਹੈਗੇ ਆ। ਜਿਹੜਾ ਪਹਿਲਾਂ ਚੱਲੇ ਕਿੱਥੇ ਹੋ ਤੁਸੀਂ?
ਮੈਂ ਤਾਂ ਹਸਪੀਟਲ ਚੱਲਿਆ ਜੀ।
ਪਾਣੀ ਵਿੱਚ ਦੀ ਲੰਘੇ ਹੋ, ਕਿਵੇਂ ਦੇਖਦੇ ਹੋ ਇਸ ਨੂੰ?
ਮੈਂ ਹਰ ਹਫਤੇ ਦਵਾਈ ਲੈਣ ਆਉਣਾ, ਆਹੀ ਹਾਲ ਰਹਿੰਦਾ।
ਹੂੰ
ਕਈ ਵਾਰੀ ਤਾਂ ਪੈਦਲ ਆਈਦਾ ਇੱਥੋਂ, ਕਈ ਵਾਰੀ ਬਜ਼ੁਰਗ ਖੜੇ ਹੁੰਦੇ ਆ, ਉਹਨਾਂ ਨੂੰ ਟਪਾਈ ਦਾ ਵਿਚਾਰੇ ਦੀ ਇੱਕ ਦੋ ਵਾਰੀ ਤਾਂ ਲੱਤ ਵੀ ਵਿੱਚ ਫਸ ਗਈ ਸੀ, ਮੈਂ ਸੀਵਰੇਜ ਦਾ ਖੱਡਾ ਵੀ ਹੈਗਾ ਤੇ ਉਹ ਡਿੱਗਣ ਕਰਕੇ ਉਹਦੇ ਵਿਚਾਰੇ ਦੇ ਗੋਡੇ ਵੀ ਭੰਨੇ ਗਏ।
ਕਾਫੀ ਮੁਸ਼ਕਿਲ ਆਉਂਦੀ ਹੈ ਜਾਣ ਤੇ।
ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਮੈਨੂੰ ਘੱਟੋ ਘੱਟ ਵੀ ਦੋ ਤਿੰਨ ਮਹੀਨੇ ਹੋ ਗਏ ਲਗਾਤਾਰ ਪਾਣੀ ਮੈਂ ਦੇਖਿਆ ਨਹੀਂ ਕਦੇ ਇੱਥੇ ਸੁੱਕਿਆ ਹੋਊਗਾ ਕਦੇ।
ਇਹ ਚਲੋ ਤੁਸੀਂ ਤਾਂ ਮੋਟਰਸਾਈਕਲ ਤੇ ਆ ਨਾ, ਤੇ ਕੋਈ ਪੈਦਲ ਜਾਂਦਾ ਹੋਵੇ ਤਾਂ ਔਖਾ ਹੋ ਜਾਣਾ।
ਬਹੁਤ ਬਾਹਲਾ ਔਖਾ ਜੀ ਉਹਨਾਂ ਵਾਸਤੇ ਤਾਂ, ਬਹੁਤ ਜ਼ਿਆਦਾ ਔਖਾ।
ਠੀਕ ਹੈ।
ਬੁਰਾ ਹਾਲ ਹੀ ਹੈ ਜੀ। ਦੇਖੋ, ਜੋ ਬਜ਼ੁਰਗ ਤੁਰ ਕੇ ਆਉਂਦੇ ਉਹਨਾਂ ਨੂੰ ਤਾਂ ਬਹੁਤ ਔਖਾ ਹੈ। ਗੱਡੀ ਤਾਂ ਚਲੋ ਵੇਚਦੀ ਲੰਘ ਜੂ, ਜਾਂ ਬੱਚੇ ਆ ਜਾਂ ਕੋਈ ਬੀਬੀਆਂ ਭੈਣਾਂ ਆਉਂਦੀਆਂ, ਪੈਦਲ ਵਾਲਿਆਂ ਨੂੰ ਬਹੁਤ ਔਖਾ ਹੈ।
ਹੂੰ
ਬੁਰਾ ਹਾਲ ਹੈ ਸ਼ਹਿਰ ਦਾ।
ਇਹ ਕਾਫੀ ਸਮੇਂ ਤੋਂ ਹੈਗੀ ਇਹ ਸਮੱਸਿਆ।
ਅਸੀਂ ਤਾਂ ਜਦੋਂ ਦੇਖਦੇ ਹਾਂ ਇਹੋ ਹਾਲ ਹੀ ਹੈ।
ਇਹਦਾ ਸਾਲ ਹੋ ਗਿਆ।
ਇਹ ਕੋਈ ਬਾਹਲਾ ਵੱਡਾ ਵੀ ਆਪਾਂ ਕਹਿ ਦਈਏ ਕੋਈ ਸੜਕ ਲੰਮੀ ਹੈ ਨਹੀਂ ਕਿ ਜਿਹੜਾ ਕੋਈ ਖਰਚਾ ਜ਼ਿਆਦਾ ਆਉਂਦਾ ਹੋਵੇ, ਹਾਂ,
ਨਾ ਜੀ, ਨਾ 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 ਨਾ। ਇਹ ਤਾਂ
ਐਂਬੂਲੈਂਸਾਂ ਟੱਪਦੀਆਂ ਜੀ ਬੜੀ ਦਿੱਕਤ ਆਉਂਦੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਮੈਨੂੰ ਮਾੜਾ ਹੀ ਕਹਿਣਾ ਚਾਹੁੰਦੇ ਹਾਂ ਕਿ ਮਾੜਾ ਹਾਲ ਹੀ ਹੈ ਸ਼ਹਿਰ ਦਾ।
ਹੱਲ ਹੋਣਾ ਚਾਹੀਦਾ।
ਹੱਲ ਹੋਣਾ ਚਾਹੀਦਾ ਜੀ।
ਹਸਪਤਾਲ ਗਰੀਬ ਵੀਰ ਨੇ ਕੋਲ ਨਹੀਂ ਆਉਣਾ।
ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੇੜੇ ਹੀ ਬੈਠਾ ਹੈ, ਡੀ ਸਾਹਿਬ ਦਾ ਦ- ਦਫ਼ਤਰ ਤੇ ਨੇੜੇ ਹੀ ਹੈ। ਉਹ ਚੌਵੀ ਘੰਟੇ ਇੱਥੋਂ ਲੰਘਦੇ ਹੀ ਆ, ਮੁਲਾਜ਼ਮ ਲੰਘਦੇ ਆ।
ਸਾਰਾ।
ਤਾਂ ਗੱਲ ਕਰ ਰਹੇ ਸੀ ਕਿ ਇਹ ਕਾਫੀ ਸਮੇਂ ਤੋਂ ਜਿਹੜੇ ਇਹ ਹਾਲਾਤ ਨੇ ਬਣੇ ਹੋਏ ਨੇ ਔਰ ਪਹਿਲਾਂ ਇਹ ਕੱਚਾ ਰਸਤਾ ਸੀਗਾ। ਕੱਚੇ ਰਸਤੇ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਇੱਟਾਂ ਦਾ ਖੜਵੰਜਾ ਜਿਹੜਾ ਉਹ ਲਾਇਆ ਗਿਆ ਔਰ ਉਹ ਕਾਮਯਾਬ ਨਹੀਂ ਹੋਇਆਗਾ। ਕਾਮਯਾਬ ਇਸ ਕਾਰਨ ਨਹੀਂ ਹੋਇਆ ਕਿਉਂਕਿ ਸਮੱਸਿਆ ਜਿਹੜੀ ਸੀਵਰੇਜ ਦੀ ਦੱਸੀ ਜਾ ਰਹੀ ਹੈਗੀ ਆ, ਕਿਉਂਕਿ ਸੀਵਰੇਜ ਓਵਰਫਲੋ ਹੁੰਦਾ, ਓਵਰਫਲੋ ਹੋਣ ਦੇ ਕਾਰਨ ਪਾਣੀ ਖੜਦਾ ਹੈਗਾ, ਤਾਂ ਇਸ ਸੜਕ ਦਾ ਹਾਲਾਤ ਨੇ ਜਿਹੜੇ ਇਸ ਤਰ੍ਹਾਂ ਦੇ ਬਣੇ ਹੋਏ ਨੇ। ਔਰ ਦੱਸ ਦਈਏ ਕਿ ਇੱਥੇ ਭਲਾਂ ਦੀ ਮੇਨ ਸੜਕ ਆ ਜਿਹੜੀ ਪ੍ਰੋਪਰ ਸੜਕ ਵੀ ਬਣਾ ਦਿੱਤੀ ਜਾਵੇ ਤਾਂ ਤਾਂ ਵੀ ਇਹ ਸੜਕ ਕਾਮਯਾਬ ਨਹੀਂ ਹੋਵੇਗੀ। ਕਾਮਯਾਬ ਤਾਂ ਨਹੀਂ ਹੋਵੇਗੀ ਕਿਉਂਕਿ ਸੀਵਰੇਜ ਦੀ ਸਮੱਸਿਆ ਹੈਗੀ ਆ। ਔਰ ਜੇਕਰ ਸੀਵਰੇਜ ਦੀ ਸਮੱਸਿਆ ਨਾ ਹੁੰਦੀ ਤਾਂ ਜਿਹੜਾ ਇਹ ਖੜਵੰਜਾ ਲਾਇਆ ਸੀਗਾ ਇਹ ਵੀ ਕੁਝ ਹੱਦ ਤੱਕ ਠੀਕ ਰਹਿਣਾ ਸੀਗਾ, ਲੇਕਿਨ ਜਦੋਂ ਇਹ ਸੀਵਰੇਜ ਓਵਰਫਲੋ ਹੁੰਦਾ ਤਾਂ ਪਾਣੀ ਮੇਨ ਸੜਕ ਤੇ ਆ ਕੇ ਖੜ ਜਾਂਦਾ, ਤਾਂ ਫਿਰ ਭਲਾਂ ਦੀ ਉਹ ਸੜਕ ਜਿੰਨੀ ਮਰਜ਼ੀ ਪੱਕੇ ਤੌਰ ਤੇ ਬਣਾ ਲਿੱਤੀ ਜਾਵੇ ਜਾਂ ਫਿਰ ਖੜਵੰਜਾ ਲਾਇਆ ਜਾਵੇ ਜਾਂ ਪੱਥਰਾਂ ਦੀ ਬਣਾ ਦਿੱਤੀ ਜਾਵੇ, ਲੋਕ ਟਾਇਲ ਬਣਾ ਦਿੱਤੀ ਜਾਵੇ, ਉਹ ਜ਼ਰੂਰ ਖਰਾਬ ਹੋ ਜਾਵੇਗੀ। ਲੇਕਿਨ ਇੱਥੇ ਇਹ ਵੀ ਦੱਸ ਦਈਏ ਕਿ ਇਹ ਮਨਜ਼ੂਰ ਹੋ ਚੁੱਕੀ ਆ ਸੜਕ। ਜੋ ਸਾਡੀ ਐਮਐਲਏ ਸਾਹਿਬ ਦੇ ਪੀਏ ਨਾਲ ਗੱਲਬਾਤ ਹੋਈ ਆ, ਉਹਨਾਂ ਦਾ ਕਹਿਣਾ ਹੈ ਕਿ ਟੈਂਡਰ ਜਲਦੀ ਲੱਗ ਜਾਵੇਗਾ ਤੇ ਜਲਦੀ ਹੀ ਇਸ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਹੱਲ ਕਰਾਉਣ ਦੀ ਕਹਿੰਦੇ ਕਿ ਕੋਸ਼ਿਸ਼ ਜ਼ਰੂਰ ਕਰਾਂਗੇ ਵੀ ਜਿੰਨਾ ਜਲਦੀ ਹੋ ਸਕੇ ਇਸ ਦਾ ਹੱਲ ਆ ਜਿਹੜਾ ਕਰਾਇਆ ਜਾ ਸਕੇ। ਕਰਾਉਣਾ ਬਣਦਾ ਵੀ ਹੈਗਾ, ਬਣਦਾ ਇਸ ਕਾਰਨ ਹੈ ਕਿਉਂਕਿ ਇੱਥੇ ਕੋਈ ਜਿਸ ਨੂੰ ਕੋਈ ਬਿਮਾਰੀ ਹੁੰਦੀ, ਸੱਟ ਫੇਟ ਲੱਗ ਜਾਂਦੀ ਜਾਂ ਕੋਈ ਹੋਰ ਕੇਸ ਨੇ, ਉਹ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਣ ਦੇ ਲਈ ਆਉਂਦੇ ਨੇ। ਤਾਂ ਜਦ ਇਲਾਜ ਕਰਾਉਣ ਦੇ ਲਈ ਆਉਂਦੇ ਨੇ ਤਾਂ ਫਿਰ ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਵਿੱਚ ਦੀ ਇੱਥੋਂ ਦੀ ਲੰਘਣਾ ਪੈਂਦਾ, ਇਹ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। ਔਰ ਲੋਕ ਵੀ ਇਹੀ ਕਹਿੰਦੇ ਨੇ ਕਿ ਇਹ ਜਿਹੜਾ ਜਲਦ ਤੋਂ ਜਲਦ ਆ ਬਣਨਾ ਚਾਹੀਦਾ ਹੈਗਾ ਰਾਹ ਇਹ, ਕਿਉਂਕਿ ਮੇਨ ਰਾਹ ਹੈਗਾ, ਦੂਸਰਾ ਵੀ ਰਾਹ ਹੈਗਾ ਉਧਰਲੇ ਪਾਸੇ, ਜੇ ਤਸਵੀਰਾਂ ਦਿਖਾ ਦਈਏ ਤੁਹਾਨੂੰ, ਉਹ ਰਸਤਾ ਛੋਟਾ ਹੈਗਾ ਔਰ ਕੁਝ ਲੋਕ ਉਧਰ ਦੀ ਵੀ ਜਾਂਦੇ ਨੇ ਕਿਉਂਕਿ ਉਹ ਕੁਝ ਹੱਦ ਤੱਕ ਰਸਤਾ ਠੀਕ ਹੈਗਾ, ਲੇਕਿਨ ਉਹ ਵੀ ਰਸਤਾ ਜਿਹੜਾ ਬਣਨ ਵਾਲਾ ਹੈਗਾ। ਦੇਖ ਸਕਦੇ ਹੋ ਆਵਾਜਾਈ ਉਧਰ ਜ਼ਿਆਦਾ ਹੈ, ਇੱਧਰ ਘੱਟ ਹੈਗੀ ਆ, ਲੇਕਿਨ ਮੇਨ ਰੋਡ ਇਹ ਹੈਗਾ। ਔਰ ਜਲਦੀ ਹੀ ਕਰਾਉਣ ਦੀ ਗੱਲ ਆ ਜਿਹੜੀ ਕਹੀ ਗਈ ਹੈਗੀ ਕਿ ਕੋਸ਼ਿਸ਼ ਜਲਦ ਤੋਂ ਜਲਦ ਕੀਤੀ ਜਾਊਗੀ। ਫਿਲਹਾਲ ਸਾਡਾ ਮਕਸਦ ਇਹ ਸੀਗਾ ਕਿ ਇਹ ਤਸਵੀਰਾਂ ਨੇ ਜਿਹੜੀਆਂ ਦਿਖਾਈਆਂ ਜਾਣ, ਕਿਉਂਕਿ ਪਹਿਲਾਂ ਵੀ ਅਸੀਂ ਦਿਖਾਈਆਂ ਨੇ ਔਰ ਅਸੀਂ ਅਪੀਲ ਵੀ ਕਰਦੇ ਹਾਂ, ਐਮਐਲਏ ਸਾਹਿਬ ਨੂੰ ਕਰਦੇ ਹਾਂ ਔਰ ਵਿਭਾਗ ਨੂੰ ਕਰਦੇ ਕਿ ਜਲਦ ਤੋਂ ਜਲਦ ਇਸ ਦਾ ਹੱਲ ਆ ਜਿਹੜਾ ਕਰਾਇਆ ਜਾਵੇ, ਕਿਉਂਕਿ ਇੱਥੋਂ ਤੇਜ਼ ਜਿਹੜੀ ਐਂਬੂਲੈਂਸ ਆ, ਕੋਈ ਵੀ ਐਮਰਜੈਂਸੀ ਹੁੰਦੀ ਹੈ ਤਾਂ ਤੇਜ਼ ਇੱਥੋਂ ਦੀ ਹੀ ਜਾਂਦੀ ਆ, ਤਾਂ ਔਰ ਇੱਥੋਂ ਜਦੋਂ ਫਿਰ ਤੇਜ਼ ਐਂਬੂਲੈਂਸ ਲੰਘੂਗੀ ਤਾਂ ਕੀ ਹਾਲ ਆਊਗਾ ਤੁਸੀਂ ਆਪ ਸੋਚ ਸਕਦੇ ਹੋ। ਤਾਂ ਧੰਨਵਾਦ ਜੀ, ਹੋਰ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ, ਜੁੜੇ ਰਹੋ ਸਾਡੇ ਚੈਨਲ ਦੇ ਨਾਲ।